ਖਾਸ ਤੌਰ ਤੇ ਨਾ ਸਾਨੂੰ ਬਹੁਤ ਉਮੀਦਾਂ ਸੀ ਜਿਹੜੀ ਸਰਕਾਰ ਸਾਡੀ ਆਮ ਆਦਮੀ ਪਾਰਟੀ ਦੀ ਬਣੀ ਹੈ, ਸਾਰਿਆਂ ਨੇ ਚਲੋ ਜ਼ੋਰ ਲਾ ਕੇ ਬਣਾਇਆ। ਮੈਂ ਇਹ ਨਹੀਂ ਕਹਿੰਦਾ ਕਿ ਦਿਨ 'ਚ ਜਾਂ ਰਾਤ 'ਚ ਸਾਰਾ ਕੁਝ ਚੇਂਜ ਹੋ ਜਾਣਾ, ਪਰ ਸੱਚਾਈ ਆ ਕਿ ਬੇਸਿਕ ਲੈਵਲ ਤੇ ਧਰਤੀ ਤੇ ਜਿਹੜੀ ਜ਼ਮੀਨੀ ਹਕੀਕਤ ਆ, ਲੋਕ ਡਰਦੇ ਆ। ਹਰ ਇੱਕ ਥੜੇ ਤੇ, ਹਰ ਇੱਕ ਥਾਂ ਤੇ ਇਹੋ ਗੱਲ ਹੁੰਦੀ ਆ ਕਿ ਭਾਈ ਬਚ ਕੇ ਚੱਲੋ, ਸਮਾਂ ਬਹੁਤ ਖਰਾਬ ਆ। ਸਮਾਂ ਬਹੁਤ ਖਰਾਬ ਤੋਂ ਭਾਵ ਕੀ ਆ, ਸਾਡਾ ਜਿਹੜਾ ਨੌਜਵਾਨ ਆ, ਯੰਗ ਜਨਰੇਸ਼ਨ ਆ, ਨਸ਼ੇ ਦੇ ਵਿੱਚ ਲਿਪਤ ਆ ਔਰ ਨਸ਼ਾ ਮਾਰੂ ਆ। ਮਾਰੂ ਨਸ਼ਾ ਜਿਹੜੇ ਅੱਗੇ ਜਿਹੜੇ ਲੋਕ ਚਲੋ ਭੁੱਕੀ ਡੋਡੇ ਖਾਂਦੇ ਸੀਗੇ, ਕੁਝ ਵੀ ਸੀਗਾ, ਉਹ ਆਹ ਦਿਮਾਗ ਖਰਾਬ ਨਹੀਂ ਸੀ ਕਰਦੇ। ਮੈਡੀਕਲ ਨਸ਼ਾ ਜਿਹੜਾ ਸਿੰਥੈਟਿਕ ਨਸ਼ਾ, ਉਹਨੇ ਸਾਰੀ ਜਿਹੜੀ ਜਨਤਾ ਉਹਦਾ ਦਿਮਾਗੀ ਸੰਤੁਲਨ ਵਿਗਾੜ ਕੇ ਰੱਖਤਾ ਔਰ ਘਰਾਂ ਦੇ ਵਿੱਚ ਵੀ ਨੁਕਸਾਨ ਕਰਦੇ ਆ। ਔਰ ਮੈਨੂੰ ਖਾਸ ਤੌਰ ਤੇ ਲੱਗਦਾ ਕਿ ਸਾਰਾ ਕੰਮ ਜਿਹੜਾ ਚਿੱਟਾ ਵਾਲੇ ਆ ਜਾਂ ਹੋਰ ਆ, ਉਹਨਾਂ ਦਾ ਕੰਮ ਕੀਤਾ ਹੋਇਆ ਹੈ, ਕਿਉਂਕਿ ਸਾਨੂੰ ਬਹੁਤ ਸੱਚੀ ਡਰ ਲੱਗਦਾ। ਮੇਰਾ ਘਰ ਇੱਥੇ ਪਹਿਲਾਂ ਨਿਹਾਲ ਸਿੰਘ ਵਾਲੇ ਸੀਗਾ, ਰਣਸੀਂਹ ਰੋਡ ਤੇ, ਉਹ ਕਲੋਨੀ ਦੇ ਵਿੱਚ ਬੜਾ ਸੁੰਨਾ ਸੀ ਔਰ ਮੈਂ ਇਸੇ ਕਰਕੇ ਉੱਥੋਂ ਗਿਆ ਪਿੰਡ ਵੀ ਯਾਰ ਸਮਾਂ ਬਹੁਤ ਮਾੜਾ, ਨੁਕਸਾਨ ਹੋਊਗਾ। ਜਾਣੀ ਕਿ ਘਰਾਂ ਦੇ ਵਿੱਚ ਬੈਠਾ ਬੰਦਾ ਵੀ ਸੇਫ ਨਹੀਂ ਮਹਿਸੂਸ ਕਰਦਾ ਆਪਦੇ ਆਪ ਨੂੰ, ਕਿਉਂਕਿ ਹੁਣ ਤੁਸੀਂ ਪਿੱਛੇ ਦੇਖਿਆ ਮਧੇ ਜਿਹੜੀ ਘਟਨਾ ਹੋਈ, ਮੱਝਾਂ ਚੋਰੀ ਕਰਕੇ ਲੈ ਗਏ, ਠੀਕ ਆ, ਟੈਂਟ ਹਾਊਸ ਤੋਂ ਪਹਿਲਾਂ ਚੋਰੀ ਹੋ ਗਈ, ਲੱਖ ਰੁਪਏ ਦੋ ਦੋ ਚੋਰੀ ਕੀਤੀ, ਉਹਦੇ FIR ਕਰਵਾਤੀ, ਫਿਰ ਕੋਈ ਕੁਝ ਨਹੀਂ ਹੋਇਆਗਾ। ਫਿਰ ਸਾਡੇ ਇੱਥੋਂ ਮਲਕੀਤ ਭੱਲੇ ਤੋਂ 17,000 ਰੁਪਏ ਕੱਢਿਆ, ਆਨਲਾਈਨ ਠੱਗੀ ਕੀਤੀ, ਉਹਦੇ ਵਿੱਚ ਅਸੀਂ ਸਾਰੇ ਜਾ ਕੇ ਰਿਪੋਰਟਾਂ ਕਰੀਆਂ, ਉੱਥੇ ਕੁਝ ਨਹੀਂ ਹੋਇਆ। ਆ ਹੁਣ ਫਿਰ ਮੋਟਰਸਾਈਕਲ ਵਾਲੀ ਘਟਨਾ ਹੋ ਗਈ। ਹੁਣ ਸਮਝ ਨਹੀਂ ਆਉਂਦੀ, ਡਰ ਲੱਗਦਾ ਕਿ ਕਰੀਏ ਕੀ। ਫਿਰ ਜਦੋਂ ਆਪਾਂ ਕਹਿੰਦੇ ਨਾ ਕਿ ਲੋਕ ਬਾਹਰ ਭੱਜਦੇ, ਕਿਤੇ ਨਾ ਕਿਤੇ ਮੈਂ ਬਹੁਤ ਵਿਰੋਧ 'ਚ ਰਿਹਾ ਇਹਨਾਂ ਚੀਜ਼ਾਂ ਦੇ। ਮੈਂ ਹਮੇਸ਼ਾ ਕਹਿੰਦਾ ਕਿ ਯਾਰ ਆਪਦੀ ਧਰਤੀ ਨੂੰ ਛੱਡ ਕੇ ਨਹੀਂ ਜਾਣਾ।
JVS time ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਮੋਗਾ ਜ਼ਿਲ੍ਹਾ ਹਮੇਸ਼ਾ ਹੀ ਚਰਚਾ ਦੇ ਵਿੱਚ ਰਿਹਾ ਹੈ, ਚੋਰੀਆਂ ਲੈ ਲਈਏ ਜਾਂ ਗੈਂਗਸਟਰ ਦੀਆਂ ਗੱਲਾਂ ਕਰ ਲਈਏ ਤਾਂ ਨਿਹਾਲ ਸਿੰਘ ਵਾਲਾ ਦੇ ਵਿੱਚ ਮਾਲਵਾ ਟੈਂਟ ਤੇ ਇੱਕ ਵਾਰ ਮੈਂ ਫੇਰ ਮੌਜੂਦ ਹਾਂ ਤੇ ਦੱਸ ਦਈਏ ਕਿ ਰਾਤ ਜਿਹੜੀ ਬੜੀ ਦੁਖਦ ਘਟਨਾ ਵਾਪਰੀ ਹੈ ਇਹਨਾਂ ਦੇ ਮੁਲਾਜ਼ਮ ਦੇ ਨਾਲ, ਇਹਨਾਂ ਦਾ ਮੋਟਰਸਾਈਕਲ ਖੋਇਆ ਗਿਆ। ਬੇਸ਼ੱਕ ਥਾਣਾ ਰਾਤ ਹੀ ਜਾਏ ਸੀ, ਇਹ FIR ਵੀ ਦਰਜ ਕਰਵਾ ਦਿੱਤੀ ਗਈ ਆ। ਤੇ ਸ਼ੇਰੇ ਸਰ ਨਾਲ ਗੱਲ ਕਰੀ ਆ ਤਾਂ ਇਹਨਾਂ ਦਾ ਕਹਿਣਾ ਕਿ ਚੌਥੀ ਵਾਰ ਇਦਾਂ ਘਟਨਾ ਵਾਪਰੀ ਆ। ਸੋ ਸਭ ਤੋਂ ਪਹਿਲਾਂ ਉਸ ਮੁਲਾਜ਼ਮ ਦੇ ਨਾਲ ਗੱਲਬਾਤ ਕਰਦੇ ਆ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਆ। ਹਾਂਜੀ, ਕੀ ਨਾਮ ਆ ਤੁਹਾਡਾ?
ਹਾਂਜੀ ਸਰ ਜੀ, ਮੇਰਾ ਨਾਮ ਗੁਰਮੇਲ ਸਿੰਘ ਆ।
ਗੁਰਮੇਲ ਬਾਈ, ਕਿੰਨੇ ਟਾਈਮ ਤੋਂ ਬਾਈ ਕੋਲੇ ਕੰਮ ਕਰ ਰਹੇ ਹੋ?
ਬਾਈ ਜੀ ਮੈਨੂੰ ਹੋ ਗਏ 12 ਸਾਲ ਹੋ ਗਏ ਘੱਟੋ ਘੱਟ ਜੀ।
12 ਸਾਲ। ਤੇ ਇਹ 12 ਸਾਲਾਂ ਚ ਪਹਿਲੀ ਵਾਰ ਹੋਇਆ ਜਾਂ ਅੱਗੇ ਵੀ ਹੋਇਆ?
ਪਹਿਲੀ ਵਾਰ ਹੋਇਆ ਜਮਾ ਜੀ। ਮੈਂ ਤਾਂ ਇੱਥੋਂ ਕੰਮ ਤੋਂ ਚੱਲਿਆ ਸੀਗਾ ਜੀ, 8:30 8:45 ਵਜੇ ਦਾ ਟਾਈਮ ਸੀਗਾ ਜਮਾ। ਤੇ ਮੈਂ ਜਾ ਕੇ ਤੇ ਮੈਨੂੰ ਤਿੰਨ ਜਣੇ ਸੀਗੇ ਮੋਟਰਸਾਈਕਲ ਵਾਲੇ ਜੀ, ਉਹਨਾਂ ਨੇ ਮੈਨੂੰ ਮੋਟਰਸਾਈਕਲ ਤੇ ਰੋਕ ਲਿਆ। ਪਹਿਲਾਂ ਉਹਨਾਂ ਨੇ ਮੈਨੂੰ ਗਾਲ ਕੱਢੀ ਤੇ ਫਿਰ ਮੈਂ ਜਦੋਂ ਮੋਟਰਸਾਈਕਲ ਮੂਹਰੇ ਕੀਤਾ, ਲਾਈਟ ਉਹਨਾਂ ਨੇ ਬੰਦ ਕਰ ਲਈ ਤੇ ਮੈਨੂੰ ਕੋਈ ਪਤਾ ਨਹੀਂ ਲੱਗਿਆ ਵੀ ਮੇਰੇ ਨਾਲ ਹੋਇਆ ਕੀ। ਤੇ ਉਹਨਾਂ ਪਹਿਲਾਂ ਮੇਰੇ ਜੇਬ 'ਚ ਹੱਥ ਪਾਇਆ, ਮੋਬਾਈਲ ਕੱਢਿਆ ਤੇ ਫਿਰ ਮੋਟਰਸਾਈਕਲ ਦਾ ਉਹਨਾਂ ਨੇ ਬੰਦ ਕਰ ਲਿਆ ਤੇ ਮੋਟਰਸਾਈਕਲ ਖੋਹ ਲਿਆ ਮੈਥੋਂ। ਹੱਥੋਂ ਪਾਈ ਅਸੀਂ ਬਹੁਤ ਹੋਏ ਆ ਵੀ ਜੋ ਜਾਂਦੇ ਵਾਹਵਾ ਹੋਏ ਆ ਅਸੀਂ ਆਪ 'ਚ। ਤੇ ਜਦੋਂ ਮੈਂ ਟੋਕਾ, ਜਦੋਂ ਤੋਰਨ ਲੱਗਿਆ ਮੇਰਾ ਮੋਟਰਸਾਈਕਲ, ਫਿਰ ਮੈਂ ਧੱਕਾ ਮਾਰ ਕੇ ਉਹਨੂੰ ਸੱਟ ਤਾ ਜਾਣ ਦੀ। ਤੇ ਫਿਰ ਉਹਨਾਂ ਨੇ ਮੈਨੂੰ ਟੋਕਾ ਸੀਗਾ ਉਹਨਾਂ ਕੋਲੇ ਵਾਹਵਾ ਕਾਪਾ ਜਿਹਾ ਜੀ, ਉਹ ਮੈਨੂੰ ਮਾਰਨ ਲੱਗਿਆ ਸੀਗਾ ਜੀ। ਫਿਰ ਮੈਂ ਛੱਡ ਤਾ ਪਰੇ ਮੋਟਰਸਾਈਕਲ ਵੀ ਮੈਨੂੰ ਹੁਣ ਸੱਟ ਵੱਜੂਗੀ। ਤੇ ਉਦੋਂ ਬਾਅਦ ਮੈਂ ਫਿਰ ਬਾਈ ਆਏ ਸੀਗੇ ਮੇਰੇ ਕੋਲ ਡੇਰੇ ਤੋਂ, ਉਹ ਮੈਨੂੰ ਲੈ ਕੇ ਗਏ ਉੱਥੋਂ ਆ ਕੇ।
ਉਸ ਤੋਂ ਬਾਅਦ ਫਿਰ ਬਾਈ ਸ਼ੇਰੇ ਨੂੰ ਮੈਂ ਫੋਨ ਕੀਤਾ, ਬਾਈ ਭੱਲੇ ਨੂੰ ਵੀ ਫੋਨ ਕੀਤਾ, ਇਹ ਸਾਰੇ ਆ ਗਏ ਸੀਗੇ ਮੇਰੇ ਕੋਲ।
ਤੁਹਾਡਾ ਕੀ ਕੀ ਸਮਾਨ ਲੈ ਕੇ ਗਏ?
ਮੇਰੇ ਇੱਕ ਫੋਨ ਲੈ ਕੇ ਜੀ, ਇੱਕ ਮੋਟਰਸਾਈਕਲ ਲੈ ਕੇ ਗਏ।
ਜੀ, ਉਹਨਾਂ ਨੇ ਜਦੋਂ ਮੰਨ ਲਓ ਤੁਸੀਂ ਇਧਰੋਂ ਗਏ ਸੀ, ਉਹਨਾਂ ਨੇ ਸਾਹਮਣੇ ਘੇਰੇ ਜਾਂ ਬਰਾਬਰ ਆ ਰਹੇ ਸੀ?
ਨਹੀਂ, ਪਿੱਛੇ ਤੋਂ ਆ ਕੇ ਘੇਰਿਆ ਜਾ ਕੇ ਉਹਨਾਂ ਮੂਹਰੇ ਜੀ। ਮੈਂ ਮੈਂ 40 ਦੀ 30 ਦੀ ਸਪੀਡ ਤੇ ਚੱਲਿਆ ਸੀਗਾ ਜੀ, ਬੜਾ ਤੇਜ਼ ਨਹੀਂ ਸੀਗਾ, ਨਾਰਮਲ ਟਾਈਮ ਸੀਗਾ ਜੀ।
ਸਪੀਡ ਕਿੰਨੀ ਕੁ ਸੀਗੀ?
ਅੱਗੇ ਰਾਤ ਦੇ ਮੈਂ 2-2 ਵਜੇ ਜਾਂਦਾ ਹੁੰਦਾ, ਮੈਨੂੰ ਕੋਈ ਇਹੋ ਜਿਹੀ ਗੱਲ ਦਾ ਪਤਾ ਨਹੀਂ ਸੀ ਮੇਰੇ ਨਾਲ ਆਹ ਗੱਲ ਹੋ ਜੂਗੀ। ਕੱਲ ਮੈਂ ਵੈਸੇ ਹੀ 8:30 ਟਾਈਮ ਨਾਲ ਜਾਂਦਾ ਹੁੰਦਾ, ਕੱਲ ਹੀ ਗਿਆ ਵੈਸੇ ਸੁਦੇਹਾ, ਮੈਂ ਅੱਗੇ ਜਮਾਂ ਹੀ ਨਹੀਂ ਗਿਆ ਕਿਤੇ ਵੀ।
ਜੇਕਰ ਉਹਨਾਂ ਦੇ ਹੁਲੀਏ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇ ਬੰਦੇ ਸੀ?
ਬਾਈ ਜੀ ਨਸ਼ੇ ਵਾਲੇ ਸੀਗੇ, ਚਿੱਟੇ ਉਹਨਾਂ ਮੂੰਹ ਉਹਨਾਂ ਬੰਦੇ ਵੀ ਸੀਗੇ ਜੀ, ਤਿੰਨੇ ਜਣੇ ਸੀਗੇ ਉਹ।
ਇੱਕ ਬਕਾਇਦਾ ਜਿਹੜਾ ਹੁਲੀਆ ਦੱਸਿਆ ਜੋ ਗਿਆਨੀ ਦਾ ਕੌਣ?
ਹਾਂਜੀ, ਗਿਆਨੀ ਜਿਹਾ ਸੀਗਾ ਇੱਕ ਲੰਮਾ ਜਿਹਾ ਮੁੰਡਾ ਜੀ, ਦੋ ਮੋਨੇ ਜਿਹੇ ਸੀਗੇ ਬਸ।
ਕਿਸ ਤਰ੍ਹਾਂ ਦੀ ਆਵਾਜ਼, ਕਿਸੇ ਦੀ ਪਛਾਣ ਸਕਦੇ ਹੋ ਜੇ ਕੋਈ?
ਨਹੀਂ ਜੀ, ਹੁਣ ਮੈਨੂੰ ਤਾਂ ਕੋਈ ਉਹਨਾਂ ਦੀ ਪਛਾਣ ਤਾਂ ਹੈ ਨਹੀਂ ਗੀ ਜੀ ਉਹਨਾਂ ਦੀ ਤਾਂ।
ਜੋ ਤੁਹਾਨੂੰ ਰੋਕਿਆ, ਕੀ ਰਿਐਕਸ਼ਨ ਸੀ ਉਹਨਾਂ ਦਾ, ਕੀ ਕਹਿੰਦੇ ਸੀ?
ਮੈਨੂੰ ਉਹਨਾਂ ਨੇ ਗਾਲ ਹੀ ਕੱਢੀ ਆ ਜਾਣ ਸਰ ਜੀ, ਹੋਰ ਕੁਛ ਨਹੀਂ।
ਤੁਸੀਂ ਰੋਕ ਲਿਆ, ਤੁਸੀਂ ਭਜਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਮੈਂ ਕੁਛ ਨਹੀਂ ਕੀਤੀ, ਮੈਂ ਭੱਜਣ ਦੀ ਤਾਂ ਕਰੀ ਸੀਗੀ, ਪਰ ਮੁੰਡਿਆਂ ਨੇ ਮੋਟਰਸਾਈਕਲ ਮੂਹਰੇ ਕਰ ਲਿਆ ਉਹਨਾਂ ਨੇ ਜੀ ਘੁਮਾ ਕੇ।
ਤੁਹਾਡੇ ਕੁੱਟ ਮਾਰ ਤਾਂ ਨਹੀਂ ਕੀਤੀ?
ਨਹੀਂ, ਕੁੱਟ ਮਾਰ ਉਹਨੇ ਬਸ ਸੱਟ ਮਾਰ ਦੇਣੀ ਸੀ, ਪਰ ਮੈਂ ਖਾਧੀ ਨਹੀਂ ਉਹਨਾਂ ਤੋਂ।
ਸੋ ਦਰਸ਼ਕੋ, ਬੜੀ ਮੰਦਭਾਗੀ ਘਟਨਾ। ਤਾਂ ਇਹਨਾਂ ਦਾ ਕਹਿਣਾ ਕਿ ਮੋਟਰਸਾਈਕਲ ਨਾਰਮਲ ਸਪੀਡ ਤੇ ਸੀ ਔਰ ਬਰਾਬਰ ਲਿਆ ਕੇ ਮੋਟਰਸਾਈਕਲ ਅੱਗੇ ਲੈ ਆਉਂਦੇ ਨੇ। ਤਾਂ ਉਹਨਾਂ ਦੇ ਵਿੱਚ ਇੱਕ ਜਿਹੜਾ ਸਰਦਾਰ ਮੁੰਡਾ ਵੀ ਸੀਗਾ, ਮੂੰਹ ਉਹਨਾਂ ਦੇ ਬੰਨੇ ਹੋਏ ਸੀ, ਇੱਕ ਕਾਪਾ ਸੀ, ਕਾਪੇ ਦੇ ਡਰ ਤੋਂ ਜਿਹੜਾ ਇਸ ਨੌਜਵਾਨ ਨੇ ਉਹਨਾਂ ਨੂੰ ਜਾਣ ਦਿੱਤਾ ਤੇ ਫਿਲਹਾਲ ਜਿਹੜੀ ਜਾਨ ਜਿਹੜੀ ਬਚ ਚੁੱਕੀ ਆ। ਇਸ ਟੈਂਟ ਦੇ ਮਾਲਕ ਨੇ ਸ਼ਮਸ਼ੇਰ ਸਿੰਘ ਸ਼ੇਰਾ ਸਿੱਧੂ, ਜਿਨ੍ਹਾਂ ਕੋਲੇ ਇਹ 10-12 ਸਾਲ ਤੋਂ ਕੰਮ ਕਰ ਰਹੇ ਨੇ। ਸ਼ੇਰਾ ਜੀ, ਬੜੇ ਦੁੱਖ ਨਾਲ ਦੱਸਣਾ ਪੈ ਰਿਹਾ ਕਿ ਵਾਰ-ਵਾਰ ਇਹ ਤੁਹਾਡੇ ਮੇਰਾ ਖਿਆਲ ਹੈ ਚੌਥੀ ਚੋਰੀ ਆ, ਪਹਿਲਾਂ ਵੀ ਅਸੀਂ ਅਪਡੇਟ ਦਿੱਤਾ ਸੀ। ਕਿਸੇ ਨਾਲ ਪਹਿਲਾਂ ਮੈਂ ਇਹ ਪੁੱਛਣਾ ਚਾਹੂੰਗਾ, ਨਿੱਜੀ ਰੰਜਿਸ਼ ਹੈ ਤੁਹਾਡੀ ਕਿਸੇ ਨਾਲ?
ਨਹੀਂ, ਮੇਰੀ ਰੰਜਿਸ਼ ਨਹੀਂ ਹੈ ਤੇ ਪਰ ਮੈਨੂੰ ਲੱਗਦਾ ਵੀ ਨਹੀਂ ਕਿ ਕਿਸੇ ਨੂੰ ਹੈਗਾ, ਪਰ ਜਿਵੇਂ ਨੁਕਸਾਨ ਹੁੰਦੇ ਪਏ ਨਾ, ਉਵੇਂ ਜ਼ਰੂਰ ਲੱਗਦਾ ਕਿ ਕੋਈ ਟਾਰਗੇਟ ਕਰਕੇ ਕਰਨ ਵਾਲਾ ਕੰਮ ਹੋਇਆ ਪਿਆ। ਕਿਉਂਕਿ ਇਦੋਂ ਪਹਿਲਾਂ ਚੋਰੀ ਹੋਈ, ਉਦੋਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤੇ ਉਦੋਂ ਵੀ ਸਾਨੂੰ ਲੱਗਿਆ ਕੋਈ ਭੇਤੀ ਦਾ ਕੰਮ ਆ, ਕਿਉਂਕਿ ਜਿਹੜੇ ਹਿਸਾਬ ਨਾਲ ਸੇਫ ਤੋੜ ਕੇ ਲਗਾਏ ਆ ਸਾਰਾ ਕੁਝ।
ਜੀ।
ਚਲੋ ਹੁਣ ਉਹ ਅਸੀਂ ਵਿਚਾਰ ਰੱਖਣ ਲੱਗ ਗਏ ਤੇ ਸਾਰਾ ਕੁਝ ਰੱਖਣਾ ਬੰਦ ਕਰ ਲਿਆ। ਫਿਰ ਉਸ ਤੋਂ ਬਾਅਦ ਸਾਡਾ ਮੁੰਡਾ ਮਲਕੀਤ ਸਿੰਘ ਭੱਲਾ, ਜਿਹਦੇ ਨਾਲ ਆਨਲਾਈਨ ਠੱਗੀ ਵੱਜੀ, ਉਹਦਾ 17,000 ਰੁਪਇਆ ਕੱਢਿਆ, ਉਹ ਵੀ ਅਸੀਂ ਰਿਪੋਰਟ ਦਿੱਤੀ, ਇਹ ਵੀ ਰਿਪੋਰਟ ਦਿੱਤੀ, ਨਾ ਉਸ ਰਿਪੋਰਟ ਤੇ ਕੁਝ ਹੋਇਆ, ਨਾ ਇਹ ਤੋਂ ਬਾਅਦ ਵਾਲੀ ਤੇ ਹੋਇਆ। ਤੇ ਹੁਣ ਆ ਜਿਹੜੀ ਫੇਰ ਘਟਨਾ ਵਾਪਰ ਗਈ ਆ, ਉਹ ਸਾਡੇ ਇਸ ਮੁੰਡੇ ਨਾਲ ਜਿਹੜੀ ਰਾਤ ਵਾਪਰੀ। ਇਹ ਤਕਰੀਬਨ ਰੋਜ਼ ਦਾ ਕੰਮ, ਟੈਂਟ ਉਹਦਾ ਸੀਜ਼ਨ ਆ, ਸੀਜ਼ਨ ਦੇ ਵਿੱਚ ਸਾਡੇ ਰੋਜ਼ ਹੀ 2 ਵੀ ਵੱਜਦੇ, 3 ਵੀ ਵੱਜਦੇ ਆ। ਰਾਤ ਅਸੀਂ ਸਗੋਂ ਟਾਈਮ ਨਾਲ ਸੀ, ਕਿਉਂਕਿ ਮੈਂ ਟਾਈਮ ਨਾਲ ਘਰੇ ਚਲੇ ਗਿਆ, ਇਹ ਇੱਥੇ ਸੀਗਾ, ਇਹਨੇ ਮੋਟਰਸਾਈਕਲ ਚੱਕਿਆ, ਇਹ ਆਪਦੇ ਜਾਣ ਲੱਗਿਆ ਤੇ ਤਕਰੀਬਨ ਮੈਨੂੰ 9:30 ਵਜੇ ਤਕਰੀਬਨ ਫੋਨ ਆਇਆ ਇਹਨਾਂ ਦਾ ਕਿਸੇ ਹੋਰ ਨੰਬਰ ਤੋਂ ਵੀ ਐਂ ਕਰਕੇ ਬਈ ਆਹ ਘਟਨਾ ਵਾਪਰ ਗਈ, ਤੇ ਮੈਂ ਕਿਹਾ ਵੀ ਚਲੋ ਮੈਂ ਆਉਣਾ। ਅਸੀਂ ਆਏ ਆ ਉੱਥੋਂ ਆ ਕੇ ਜਦੋਂ ਪੁੱਛਿਆ ਸਾਰਾ, ਜਿਹੜਾ ਇੱਥੇ ਜਲਾਲ ਵਾਲੇ ਸੰਤ ਦਾ ਡੇਰਾ, ਉਹ ਦੂਰਲੇ ਪਾਸੇ ਫੀਡ ਫੈਕਟਰੀ ਆ, ਉੱਥੇ ਜਾ ਕੇ ਇਹਦੇ ਨਾਲ ਘਟਨਾ ਵਾਪਰੀ ਆ। ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਜਿਹੜੇ ਹਥਿਆਰ ਆ ਹਥਿਆਰ ਤਾਂ ਐਕਚੁਅਲੀ ਮੈਨੂੰ ਜੇ ਵੀ ਲੱਗਦਾ ਕਿ ਨਜਾਇਜ਼ ਬਹੁਤ ਆ। ਇਹ ਨਹੀਂ ਕਿ ਗੱਲ ਵੀ ਉਹਨੇ ਕੱਢਿਆ ਤੇ ਕਾਪਾ, ਕੀ ਪਤਾ ਕੀ ਹੋਊਗਾ। ਉਹ ਤਾਂ ਮੈਂ ਇਹਨੂੰ ਕਿਹਾ, ਮੈਂ ਤੂੰ ਚੰਗਾ ਰਹਿ ਗਿਆ, ਨਹੀਂ ਬਹਿਸਬਾਜ਼ੀ ਕੀਤੀ ਜਾਂ ਤਕਰਾਰ, ਕੀ ਪਤਾ ਉੱਤੇ ਤੇਰੇ ਸਿਰ 'ਚ ਸੱਟ ਮਾਰਦੀ, ਕਿਉਂਕਿ ਉਹਨਾਂ ਨੇ ਕਿਹਾ ਵੀ ਸੀ ਇਹਨੂੰ। ਜਦੋਂ ਇਹਨੇ ਥੋੜਾ ਜਿਹਾ ਲਾਇਆ ਨਾ, ਤੋਬਾਈ ਕੀਤਾ, ਉਹਨੇ ਕਿਹਾ ਵੀ ਇੱਕ ਨਾਲ ਦੇ ਨੇ, ਕਹਿੰਦਾ ਮਾਰ ਸਿਰ 'ਚ, ਹੁਣ ਕਦੋਂ ਮਾਰੇਗਾ, ਜੇ ਕੋਈ ਆ ਜਾਊਗਾ ਨਹੀਂ ਉਦੋਂ ਕੋਈ। ਫਿਰ ਇਹ ਕਹਿੰਦਾ ਮੈਂ ਡਰ ਗਿਆ, ਮੈਂ ਕਿਹਾ ਵੀ ਹੁਣ ਮੇਰੇ ਨੁਕਸਾਨ ਕਰਨਗੇ। ਮੈਂ ਕਿਹਾ ਨਹੀਂ, ਚੰਗਾ ਹੋਊਗਾ ਤੂੰ ਛੱਡਤਾ, ਕਿਉਂਕਿ ਸਾਧਨ ਆ, ਸਾਧਨ ਦਾ ਚਲੋ ਹੁਣ ਦੇਖਦੇ ਆ, ਪੁਲਿਸ ਆਈ ਸੀ, ਕਾਰਵਾਈ ਕੀ ਕਰਦੇ ਆ, ਉਹ ਲੱਗੂਗਾ ਪਤਾ ਹਲੇ। ਤੇ ਕਿਉਂਕਿ ਰਾਤ ਤੋਂ ਬਾਅਦ ਤਾਂ ਸਾਡੇ ਨਾਲ ਕੰਟੈਕਟ ਨਹੀਂ ਕੀਤਾ ਸੀ। ਇੱਥੋਂ ਆਏ ਸੀਗੇ ਮੁਲਾਜ਼ਮ, ਮੌਕੇ ਤੇ ਗਏ ਆ, ਉੱਥੇ ਮੌਕਾ ਵੀ ਦੇਖਿਆ ਉਹਨਾਂ ਨੇ। ਸਾਡੇ ਨਾਲ ਫਿਰ ਥਾਣੇ ਗਏ ਅਸੀਂ, ਥਾਣੇ FIR ਦਰਜ ਕਰ ਲਈ ਉਹਨਾਂ ਨੇ। ਅੱਗੇ ਕੋਈ ਕਾਰਵਾਈ ਦਾ ਹਲੇ ਸਾਨੂੰ ਪਤਾ ਨਹੀਂ, ਉਹ ਅੱਜ ਮਿਲਦੇ ਆ ਜਾ ਕੇ ਇਹਨਾਂ ਨੂੰ। ਹਾਂਜੀ।
ਸੋ ਦਰਸ਼ਕੋ, ਦੱਸ ਦਈਏ ਕਿ ਇਹ ਚੌਥੀ ਵਾਰ ਮਾਲਵਾ ਟੈਂਟ ਤੇ ਜਿਹੜੀ ਘਟਨਾ ਵਾਪਰੀ ਹੈ, ਕਿਉਂਕਿ ਪਹਿਲਾਂ ਚੋਰੀਆਂ ਹੋਈਆਂ ਨੇ, ਹੁਣ ਲੁੱਟ ਖੋਹ ਤੇ ਵੀ ਜਿਹੜੇ ਚੋਰ ਉਤਰ ਆਏ ਨੇ, ਬੇਖੌਫ ਨੇ ਚੋਰ। ਤੇ ਜੇਕਰ ਨਿਹਾਲ ਸਿੰਘ ਵਾਲੇ ਦੇ ਪੁਲਿਸ ਪ੍ਰਸ਼ਾਸਨ ਦੀ ਗੱਲ ਕਰਾਂ ਤਾਂ ਇੱਥੋਂ ਦੇ ਜਿਹੜੇ ਉੱਚ ਅਧਿਕਾਰੀ ਬਦਲ ਚੁੱਕੇ ਨੇ, SHO ਸਾਹਿਬ ਬਦਲ ਚੁੱਕੇ ਨੇ, ਬਹੁਤੇ ਲੋਕਾਂ ਨੂੰ ਸ਼ਾਇਦ ਪਤਾ ਨਹੀਂ ਆ। ਔਰ ਜੇਕਰ ਹੁਣ ਵਾਲੇ ਜਿਹੜੇ ਨਿਯੁਕਤ ਕੀਤੇ ਗਏ ਨੇ SHO Amarjit, ਤਾਂ ਉਹਨਾਂ ਦਾ ਰਿਕਾਰਡ ਆ ਜਗਰਾਉਂ ਦੇ ਵਿੱਚ ਬਹੁਤ ਸਾਰੀਆਂ ਉਹਨਾਂ ਦੀਆਂ ਪ੍ਰਾਪਤੀਆਂ ਨੇ ਤੇ ਉਹਨਾਂ ਨੇ ਬੜਾ ਕੁਝ ਜਿਹੜਾ ਹੈਗਾ ਸਮਾਜ ਦੇ ਵਿੱਚ ਕੀਤਾ ਤੇ ਨਿਹਾਲ ਸਿੰਘ ਵਾਲੇ ਪਹੁੰਚੇ ਨੇ। ਫਿਲਹਾਲ ਉਹਨਾਂ ਨੂੰ ਹਜੇ ਮਹੀਨਾ ਕੁ ਹੋਇਆ। ਸੋ ਦੇਖਦੇ ਹਾਂ ਕਿ ਇਸ ਘਟਨਾ ਤੇ ਕੀ ਐਕਸ਼ਨ ਲਿਆ ਜਾਂਦਾ, ਕੀ ਉਹ ਆਪਣੇ ਰਿਕਾਰਡ ਨੂੰ ਬਰਕਰਾਰ ਰੱਖਦੇ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਬਹੁਤ ਸਾਰੇ ਇੱਥੇ ਜਿਹੜੇ ਅਫਸਰ ਰਹਿ ਕੇ ਗਏ ਨੇ ਤਾਂ ਹਾਲਾਤ ਜਿਉਂਦੇ ਤਿਉਂ ਹੀ ਨੇ। ਸੋ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਇਸ ਤੇ ਕੀ ਕਾਰਵਾਈ ਕਰਦਾ। ਸੋ ਹੋਰ ਜੀ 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 ਜੀ
ਖਾਸ ਤੌਰ ਤੇ ਨਾ ਸਾਨੂੰ ਬਹੁਤ ਉਮੀਦਾਂ ਸੀ, ਜਿਹੜੀ ਸਰਕਾਰ ਸਾਡੀ ਆਮ ਆਦਮੀ ਪਾਰਟੀ ਦੀ ਬਣੀ ਆ, ਸਾਰਿਆਂ ਨੇ ਚਲੋ ਜ਼ੋਰ ਲਾ ਕੇ ਬਣਾਇਆ। ਮੈਂ ਇਹ ਨਹੀਂ ਕਹਿੰਦਾ ਕਿ ਦਿਨ 'ਚ ਜਾਂ ਰਾਤ 'ਚ ਸਾਰਾ ਕੁਝ ਚੇਂਜ ਹੋ ਜਾਣਾ ਪਰ ਸੱਚਾਈ ਆ ਕਿ ਬੇਸਿਕ ਲੈਵਲ ਤੇ ਧਰਤੀ ਤੇ ਜਿਹੜੀ ਜ਼ਮੀਨੀ ਹਕੀਕਤ ਆ, ਲੋਕ ਡਰਦੇ ਆ। ਹਰ ਇੱਕ ਥੜੇ ਤੇ, ਹਰ ਇੱਕ ਥਾਂ ਤੇ ਇਹੋ ਗੱਲ ਹੁੰਦੀ ਆ ਕਿ ਭਾਈ ਬਚ ਕੇ ਚੱਲੋ, ਸਮਾਂ ਬਹੁਤ ਖਰਾਬ ਆ। ਸਮਾਂ ਬਹੁਤ ਖਰਾਬ ਤੋਂ ਭਾਵ ਕੀ ਆ, ਸਾਡਾ ਜਿਹੜਾ ਨੌਜਵਾਨ ਆ, ਯੰਗ ਜਨਰੇਸ਼ਨ ਆ, ਨਸ਼ੇ ਦੇ ਵਿੱਚ ਲਿਪਤ ਆ ਔਰ ਨਸ਼ਾ ਮਾਰੂ ਆ, ਮਾਰੂ ਨਸ਼ਾ। ਜਿਹੜੇ ਅੱਗੇ ਜਿਹੜੇ ਲੋਕ ਚਲੋ ਭੁੱਕੀ ਡੋਡੇ ਖਾਂਦੇ ਸੀਗੇ, ਕੁਝ ਵੀ ਸੀਗਾ, ਉਹ ਆਹ ਦਿਮਾਗ ਖਰਾਬ ਨਹੀਂ ਸੀ ਕਰਦੇ। ਮੈਡੀਕਲ ਨਸ਼ਾ ਜਿਹੜਾ ਸਿੰਥੈਟਿਕ ਨਸ਼ਾ, ਉਹਨੇ ਸਾਰੀ ਜਿਹੜੀ ਜਨਤਾ ਉਹਦਾ ਦਿਮਾਗੀ ਸੰਤੁਲਨ ਵਿਗਾੜ ਕੇ ਰੱਖਤਾ ਔਰ ਘਰਾਂ ਦੇ ਵਿੱਚ ਵੀ ਨੁਕਸਾਨ ਕਰਦੇ ਆ। ਔਰ ਮੈਨੂੰ ਖਾਸ ਤੌਰ ਤੇ ਲੱਗਦਾ ਕਿ ਸਾਰਾ ਕੰਮ ਜਿਹੜਾ ਚਿੱਟਾ ਵਾਲੇ ਆ ਜਾਂ ਹੋਰ ਆ, ਉਹਨਾਂ ਦਾ ਕੰਮ ਕੀਤਾ ਹੋਇਆ ਹੈ, ਕਿਉਂਕਿ ਸਾਨੂੰ ਬਹੁਤ ਸੱਚੀ ਡਰ ਲੱਗਦਾ। ਮੇਰਾ ਘਰ ਇੱਥੇ ਪਹਿਲਾਂ ਨਿਹਾਲ ਸਿੰਘ ਵਾਲੇ ਸੀਗਾ ਰਣਸੀਂਹ ਰੋਡ ਤੇ, ਉਹ ਕਲੋਨੀ ਦੇ ਵਿੱਚ ਬੜਾ ਸੁੰਨਾ ਸੀ ਔਰ ਮੈਂ ਇਸੇ ਕਰਕੇ ਉੱਥੋਂ ਗਿਆ ਪਿੰਡ ਵੀ ਯਾਰ ਸਮਾਂ ਬਹੁਤ ਮਾੜਾ, ਨੁਕਸਾਨ ਹੋਊਗਾ। ਜਾਣੀ ਕਿ ਘਰਾਂ ਦੇ ਵਿੱਚ ਬੈਠਾ ਬੰਦਾ ਵੀ ਸੇਫ ਨਹੀਂ ਮਹਿਸੂਸ ਕਰਦਾ ਆਪਦੇ ਆਪ ਨੂੰ, ਕਿਉਂਕਿ ਹੁਣ ਤੁਸੀਂ ਪਿੱਛੇ ਦੇਖਿਆ ਮਧੇ ਜਿਹੜੀ ਘਟਨਾ ਹੋਈ, ਮੱਝਾਂ ਚੋਰੀ ਕਰਕੇ ਲੈ ਗਏ, ਠੀਕ ਆ, ਟੈਂਟ ਹਾਊਸ ਤੋਂ ਪਹਿਲਾਂ ਚੋਰੀ ਹੋ ਗਈ, ਲੱਖ ਰੁਪਏ ਦੋ ਦੋ ਚੋਰੀ ਕੀਤੀ, ਉਹਦੇ FIR ਕਰਵਾਤੀ, ਫਿਰ ਕੋਈ ਕੁਝ ਨਹੀਂ ਹੋਇਆਗਾ। ਫਿਰ ਸਾਡੇ ਇੱਥੋਂ ਮਲਕੀਤ ਭੱਲੇ ਤੋਂ 17,000 ਰੁਪਏ ਕੱਢਿਆ, ਆਨਲਾਈਨ ਠੱਗੀ ਕੀਤੀ, ਉਹਦੇ ਵਿੱਚ ਅਸੀਂ ਸਾਰੇ ਜਾ ਕੇ ਰਿਪੋਰਟਾਂ ਕਰੀਆਂ, ਉੱਥੇ ਕੁਝ ਨਹੀਂ ਹੋਇਆ। ਆ ਹੁਣ ਫਿਰ ਮੋਟਰਸਾਈਕਲ ਵਾਲੀ ਘਟਨਾ ਹੋ ਗਈ। ਹੁਣ ਸਮਝ ਨਹੀਂ ਆਉਂਦੀ, ਡਰ ਲੱਗਦਾ ਕਿ ਕਰੀਏ ਕੀ। ਫਿਰ ਜਦੋਂ ਆਪਾਂ ਕਹਿੰਦੇ ਨਾ ਕਿ ਲੋਕ ਬਾਹਰ ਭੱਜਦੇ, ਕਿਤੇ ਨਾ ਕਿਤੇ ਮੈਂ ਬਹੁਤ ਵਿਰੋਧ ਚ ਰਿਹਾ ਇਹਨਾਂ ਚੀਜ਼ਾਂ ਦੇ। ਮੈਂ ਹਮੇਸ਼ਾ ਕਹਿੰਦਾ ਕਿ ਯਾਰ ਆਪਦੀ ਧਰਤੀ ਨੂੰ ਛੱਡ ਕੇ ਨਹੀਂ ਜਾਣਾ, ਵੀ ਜੇ ਇੱਥੇ ਰਵਾਂਗੇ ਤਾਂ ਇਸ ਧਰਤੀ ਨੂੰ ਸੁਧਾਰ ਸਕਦੇ, ਕਿਉਂਕਿ ਭੱਜ ਕੇ ਹੱਲ ਨਹੀਂ ਕੋਈ।
ਪਰ ਉਹਨਾਂ ਦੇ ਵਿੱਚੋਂ ਜਦੋਂ ਦੂਜਿਆਂ ਨੇ ਕਿਸੇ ਨਾਲ ਗੱਲ ਕਰਦੇ, ਉਦੋਂ ਜ਼ਰੂਰ ਅਗਲਾ ਇਹ ਸਵਾਲ ਕਰਦਾ ਕਿ ਬਾਈ ਤੂੰ ਕਹਿੰਦਾ ਉਹਨਾਂ ਇੱਥੇ ਰਹਿਣਾ ਚਾਹੀਦਾ, ਵੀ ਆਹ ਹਾਲਾਤ ਭਜਾਉਂਦੇ ਆ। ਹੁਣ ਇਹ ਹਾਲਾਤ ਸੁਧਾਰਨੇ ਕਿਨੇ? ਸਾਡੇ ਪ੍ਰਸ਼ਾਸਨ ਨੇ ਸੁਧਾਰਨੇ ਆ। ਜਦੋਂ ਓਨੈਸਟੀ ਕੰਮ ਹੋਊਗਾ, ਜ਼ਮੀਨੀ ਲੈਵਲ ਤੇ ਲੋਕਾਂ ਨਾਲ ਜਾ ਕੇ ਗੱਲ ਕਰਨਗੇ। ਅੱਜ ਬੋਲਦਾ ਤਾਂ ਕਿਉਂਕਿ ਮੈਂ ਦੁਖੀ ਆ। ਚੌਥੀ ਵਾਰ ਇਹ ਘਟਨਾ ਹੋਈਆਂ, ਲਗਾਤਾਰ ਕੁਛ ਨਾ ਕੁਛ ਹੋ ਰਿਹਾ, ਲਗਾਤਾਰ ਕੋਈ ਨਾ ਕੋਈ, ਜਾਣੀ ਕਿ ਘਰੋਂ ਨਿਕਲਣਾ, ਕੰਮ ਤੇ ਜਾਣਾ, ਪਰ ਕੰਮ ਤੇ ਡਰ ਲੱਗਦਾ ਰਹਿੰਦਾ ਕਿ ਹੋਊ ਕੀ। ਇਹ ਨਹੀਂ ਪਤਾ ਲੱਗਦਾ ਕਿ ਹਮੇਸ਼ਾ ਘਰ ਦੇ ਇਹੀ ਕਹਿੰਦੇ ਭਾਈ ਸੇਫ ਰਹੋ, ਸੇਫ ਰਹੀਏ ਕਿੱਥੇ? ਹੁਣ ਸੇਫ ਤਾਂ ਪ੍ਰਸ਼ਾਸਨ ਨੇ ਰੱਖਣਾ ਨਾ। ਇੱਥੇ ਅਸੀਂ ਤਾਂ ਕੰਮ ਕਰਦੇ ਸੀ, ਕੋਈ ਹੁਣ ਨਾਲ ਕੋਈ ਹਥਿਆਰ ਤਾਂ ਰੱਖਣੇ ਨਹੀਂਗੇ, ਪਰ ਅਸੀਂ ਨਿਹੱਥੇ ਆ ਔਰ ਨਿਹੱਥਿਆਂ ਦੇ ਉੱਤੇ ਵਾਰ ਕਰਦੇ ਆ। ਸਾਨੂੰ ਬਹੁਤ ਡਰ ਆ। ਇਸ ਕਰਕੇ ਪ੍ਰਸ਼ਾਸਨ ਨੂੰ ਖਾਸ ਤੌਰ ਤੇ ਬੇਨਤੀ ਆ ਕਿ ਸ਼੍ਰੀਮਾਨ ਜੀ ਧਿਆਨ ਦਿਓ, ਧਿਆਨ ਦਿਓ, ਰੱਬ ਦਾ ਵਾਸਤਾ, ਬਹੁਤ ਕੁਝ ਹੋਈ ਜਾਂਦਾ, ਥੋੜਾ ਧਿਆਨ ਦਿਓ ਇਸ ਚੀਜ਼ ਤੇ। ਜੀ ਸਰ।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਉਹਨਾਂ ਨੇ ਦੁੱਖ ਆਪਦਾ ਜ਼ਾਹਿਰ ਕੀਤਾ ਤੇ ਵੱਡਾ ਕਾਰਨ ਨਸ਼ੇ ਨੇ, ਬੇਰੁਜ਼ਗਾਰੀ ਆ ਤੇ ਜਿਹੜੇ ਹਾਲਾਤ ਆ ਇਸ ਤਰ੍ਹਾਂ ਦੇ ਜਿਹੜੇ ਪੈਦਾ ਹੋ ਚੁੱਕੇ ਆ ਕਿ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ ਪ੍ਰਵਾਸ ਹੋਣ ਦੇ ਲਈ ਮਜਬੂਰ ਹੋ ਰਹੀ ਆ। ਤਾਂ ਦਰਸ਼ਕੋ, ਇਹ ਵੱਡੇ ਸਵਾਲ ਖੜੇ ਹੁੰਦੇ ਨੇ ਪੁਲਿਸ ਪ੍ਰਸ਼ਾਸਨ ਤੇ ਤੇ ਸਰਕਾਰਾਂ ਤੇ ਨੇ ਜਿਹੜੇ ਵੱਡੇ ਵੱਡੇ ਦਾਅਵੇ ਵਾਅਦੇ ਕਰਦੀਆਂ ਨੇ। ਤਾਂ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਇਸ ਘਟਨਾ ਤੋਂ ਬਾਅਦ ਕੀ ਕਾਰਵਾਈ ਕਰਦਾ। ਸੋ ਹੋਰ ਅਪਡੇਟਸ ਲਈ ਬਣੇ ਰਹੋ JVS time ਦੇ ਨਾਲ।